ਮੋਹਾਲੀ ਦੇ ਫੇਸ ਨੌਂ ਇੰਡਸਟਰੀਅਲ ਏਰੀਆ ਸਥਿਤ ਹਾਈਟੈਕ ਇੰਡਸਟਰੀ ਦੇ ਆਕਸੀਜਨ ਸਿਲੰਡਰ ਦੇ ਵਿੱਚ ਬਲਾਸਟ ਹੋਣ ਤੋਂ ਬਾਅਦ ਉੱਥੇ ਮਾਹੌਲ ਕਾਫੀ ਗਮਗੀਨ ਦਿਖਾਈ ਦੇ ਰਿਹਾ, ਜਿਸ ਦੇ ਚੱਲਦੇ ਹੋਏ ਅੱਜ ਸਿਆਸਤ ਤੋਂ ਉੱਪਰ ਉੱਠ ਕੇ ਹਰ ਪਾਰਟੀ ਦੇ ਨੇਤਾ ਮੌਕੇ ਤੇ ਪਹੁੰਚੇ ਅਤੇ ਲੋਕਾਂ ਨਾਲ ਦੁੱਖ ਵੀ ਵੰਡਾਇਆ। ਇਸ ਮੌਕੇ ਦੇ ਉੱਤੇ ਲੋਕਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਮ੍ਰਿਤ ਲੋਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਐਂਬੂਲੈਂਸ ਦਾ ਰਾਹ ਘੇਰ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਆਪਣਾ ਦੁੱਖ ਪ੍ਰਗਟਾਇਆ ਗਿਆ।
ਆ ਪਰਿਵਾਰਕ ਮੈਂਬਰ ਹੈ, ਕਹਿੰਦੇ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਜਿਹੜੀ ਬੋਡੀ ਹੈ ਅਸੀਂ ਜਾਣ ਨਹੀਂ ਦਿੰਦੇ। ਵੀਡੀਓ ਉਹ ਹੱਥ ਜੋੜ ਕੇ ਕਹਿੰਦੇ ਵਾਪਸ ਲੈ ਕੇ ਜਾਓ, ਉਹ ਕਹਿੰਦੇ ਵਾਪਸ ਲੈ ਕੇ ਜਾਓ। ਅੱਗੇ ਜਿਹੜੇ ਲਿਟ ਗਏ ਨੇ, ਉਹ ਕਹਿੰਦੇ ਮੰਗ ਕਰਦੇ ਨੇ, ਕੀ ਮੰਗ ਕੀ ਹੈ?
नहीं जाएगी।
ये है इनकी कंपनी।
क्या लापरवाही थी?
नहीं।
कोई बात नहीं, कोई चीज नहीं, बस ऐसे गाड़ी जाएगी। अभी बोला कि आप लोग की बिना इजाजत जाएगी नहीं, हम लोग गाड़ी नहीं जाने देंगे।
आपकी तरफ से क्या मांग है, किस तरह की कार्रवाई होनी चाहिए?
चाहिए।
ਯਾਰ, ਮੂੰਹ ਤੋਂ ਉੱਪਰ ਮਾਈਕ ਲੈ ਕੇ ਕੀ ਕਰੂੰਗਾ? ਕਿੱਥੇ ਹੈ ਯਾਰ, ਕਿੱਥੇ ਹੈ ਮੂੰਹ ਉੱਤੇ?
ਦੱਸੋ, ਦੇਖ ਸਕਦੇ ਹੋ ਤੁਸੀਂ।
ਇਨਸਾਫ, ਇਨਸਾਫ ਕੀ ਹੈ ਤੁਹਾਡੇ ਲਈ? ਕਿ ਇਨਸਾਫ ਕੀ ਹੈ? ਕੀ ਹੈ ਇਨਸਾਫ?
ਫਿਰ ਕਿੰਨੀ ਵਾਰੀ ਕਰਨੀ ਆ?
ਇਨਸਾਫ ਕੀ ਹੋਣਾ ਚਾਹੀਦਾ? ਮੁਆਵਜ਼ਾ ਮਿਲਣਾ ਚਾਹੀਦਾ।
ਇਨਸਾਫ ਦੀ ਲੋੜ ਹੈ।
ਇਨਸਾਫ ਕੀ ਹੈ? ਇਨਸਾਫ ਤੁਹਾਡੇ ਵਾਸਤੇ ਇਨਸਾਫ ਹੈ ਕਿ ਮੈਨੂੰ ਇਹ ਦੱਸੋ।
ਮੈਂ ਜਾ ਕੇ ਸਾਈਡ ਤੇ ਦੇਖ ਕੇ ਬੜੀ ਮੰਦਭਾਗੀ ਗੱਲ, ਬਹੁਤ ਵੱਡਾ ਬਲਾਸਟ ਹੋਇਆ, ਇੰਪੈਕਟ ਬਹੁਤ ਜ਼ਿਆਦਾ ਨੇ, ਦੋ ਜਾਨਾਂ ਗਈਆਂ ਨੇ ਕਿਉਂਕਿ ਬਹੁਤ ਦੁੱਖ ਦੇ ਤੇ ਤਿੰਨ ਇੰਜਰਡ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਅਸੀਂ ਪਰਿਵਾਰ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਕਿ ਜਿਸ ਤਰੀਕੇ ਦੀ ਵੀ ਉਹਨਾਂ ਨੂੰ ਮਦਦ ਚਾਹੀਦੀ, ਅਸੀਂ ਉਹਦੇ ਨਾਲ ਹੈ। ਜੇ ਕੋਈ ਮਾਲ ਫੰਕਸ਼ਨ ਹੋਈ ਹੈ, ਉਹਦੇ ਵਿੱਚ ਵੀ ਜ਼ਰੂਰ ਹੋਏਗਾ। ਵੈਸੇ ਐ- ਐਵੇਂ ਦੀ ਗੱਲ ਦੇ ਵਿੱਚ ਕੋਈ ਹੁੰਦੀ ਨਹੀਂ ਹੈਗੀ, ਕੁਦਰਤ ਕਿਵੇਂ ਹੋਇਆ, ਬੜਾ ਹੈਰਾਨੀ ਵਾਲੀ ਗੱਲ। ਬਲਾਸਟ ਬਹੁਤ ਵੱਡਾ ਸੀ, ਇੰਪੈਕਟ ਦੇਖ ਕੇ ਬੜਾ ਦਿਲ ਨੂੰ ਦੁੱਖ ਪਹੁੰਚਿਆ, ਠੇਸ ਪਹੁੰਚਿਆ ਤੇ ਅਸੀਂ ਰੱਬ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਬੰਦੇ ਇੰਜਰਡ ਨੇ ਉਹ ਜਲਦੀ ਠੀਕ ਹੋਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜੋ ਬਲ ਬਖਸ਼ੇ।
ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ੇ ਲਈ ਕੋਈ ਗੱਲ ਕਰਿਓ?
ਵੀ ਸਰਕਾਰ ਮੁਆਵਜ਼ਾ ਦੇਵੇਗੀ ਵੀ ਸਰਕਾਰ ਨਾਲ ਵੀ ਖੜੀ ਹੈ। ਐਮਐਲਏ ਸਾਹਿਬ ਨੇ ਆਪ ਆਉਣਾ ਸੀਗਾ ਤੇ ਕੁਦਰਤੀ ਉਹ ਇੱਕ ਧਾਰਮਿਕ ਸਮਾਗਮ ਵਾਸਤੇ ਜਲੰਧਰ ਗਏ ਹੋਏ ਨੇ। ਸਰਕਾਰ ਨਾਲ ਖੜੀ ਹੈ, ਮੁਆਵਜ਼ਾ ਜੋ ਵੀ ਹੋਏਗਾ ਉਹਨਾਂ ਨੂੰ ਉਹੀ ਕਿਹਾ, ਇਕੱਲਾ ਮੁਆਵਜ਼ਾ ਨਹੀਂ, ਹੋਰ ਵੀ ਉਹ ਚੀਜ਼ਾਂ ਨੇ ਜੋ ਵੀ ਇਹਨਾਂ ਨੂੰ ਇਨਸਾਫ ਵਾਸਤੇ ਜਿਹੜੀ ਵੀ ਚੀਜ਼ ਹੋਏਗੀ, ਸਰਕਾਰ ਡਟ ਕੇ ਨਾਲ ਖੜੀ, ਐਮਐਲਏ ਸਾਹਿਬ ਨਾਲ ਖੜੇ ਨੇ। ਸਾਡਾ ਫਰਜ਼ ਹੈ ਅਸੀਂ ਇਹਨਾਂ ਨੂੰ ਜੋ ਇਹਨਾਂ ਦੇ ਮਨ ਦੇ ਵਿੱਚ ਜਿਸ ਤਰੀਕੇ ਨਾਲ ਵੀ ਸੈਟਿਸਫੈਕਸ਼ਨ ਹੁੰਦੀ ਹੈ, ਉਹ ਅਸੀਂ ਕਰਾ ਕੇ ਤੇ ਇਹਨਾਂ ਦੇ ਨਾਲ ਖੜੀਏ ਤੇ ਇਹਨਾਂ ਦੇ ਨਾਲ ਖੜੇ ਹਾਂ।
ਠੀਕ।
ਦੇਖੋ, ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਬੜੇ ਦੁੱਖ ਦੀ ਗੱਲ ਹੈ ਕਿ ਦੋ ਵਰਕਰਸ ਦੀ ਜਾਨ ਗਈ ਹੈ ਔਰ ਅ, ਕਿਸੇ ਸ਼ਬਦਾਂ ਨਾਲ ਉਹਨਾਂ ਦੇ ਜਿਹੜਾ ਜਾਣਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਇੰਡਸਟਰੀ, ਮੈਂ ਇੰਡਸਟਰੀ ਨਾਲ ਸੰਬੰਧ ਰੱਖਦਾ, ਇੰਡਸਟਰੀ ਦੇ ਵਿੱਚ ਕੰਮ ਕਰਦੇ ਹੋਏ ਕਈ ਵਾਰ ਐਸੀਆਂ ਘਟਨਾ ਹੋ ਜਾਂਦੀਆਂ ਨੇ। ਮੈਨੂੰ ਮੈਂ ਮੇਰੀ ਗੱਲਬਾਤ ਹੋਈ ਹੈ ਤੇ ਮੈਨੂੰ ਪਤਾ ਲੱਗਿਆ ਕਿ ਇੱਕ ਸਾਥੀ ਦੀ ਈਐਸਆਈ ਦੀ ਆਲਰੇਡੀ ਰਜਿਸਟ੍ਰੇਸ਼ਨ ਸੀਗੀ ਔਰ ਦੂਸਰਾ ਥਰੂ ਕੰਟਰੈਕਟ ਤੇ ਸੀਗਾ। ਇੰਡਸਟਰੀ ਦੇ ਮਾਲਕਾਂ ਨਾਲ ਵੀ ਜੋ ਗੱਲ ਹੋਈ ਹੈ, ਉਹਨਾਂ ਨੂੰ ਮੈਂ ਕਿਹਾ ਕਿ ਜੋ ਬੈਸਟ ਬਣਦਾ ਉਹ ਕੀਤਾ ਜਾਣਾ ਚਾਹੀਦਾ।
ਸਰ, ਕਿੰਨੇ ਕੁ ਜਣੇ ਫੈਕਟਰੀ ਦੱਸਿਆ ਮਾਲਕ ਨੇ ਗੱਲ ਹੋਈ, ਕਿੰਨੇ ਕੁ ਜਣੇ ਸੀ ਉਸ ਟਾਈਮ ਫੈਕਟਰੀ?
ਹਾਂ, ਮੇਰੀ ਹਲੇ ਉਨੀ ਡਿਟੇਲ ਗੱਲ ਨਹੀਂ ਹੋਈ। ਮੈਂ ਆਂਦੇ ਪੁੱਛਿਆ ਕੈਜੂਅਲਟੀ ਕਿੰਨੀ ਹੈ, ਉਹਨਾਂ ਨੇ ਦੱਸਿਆ ਦੋ ਕੈਜੂਅਲਟੀਆਂ ਹੋਈਆਂ ਨੇ। ਦੂਸਰਾ ਕੁਐਸਚਨ ਮੈਂ ਉਹਨਾਂ ਨੂੰ ਇਹ ਪੁੱਛਿਆ ਸੀਗਾ ਕਿ ਕਿਆ ਕੋਈ ਈਐਸਆਈ ਵਗੈਰਾ ਕਵਰਡ ਸੀ? ਉਹਨਾਂ ਨੇ ਦੱਸਿਆ ਇੱਕ ਵਿਅਕਤੀ ਜਿਹੜਾ ਸੀਗਾ ਉਹਦੀ ਈਐਸਆਈ ਕਵਰਡ ਹੈ, ਦੂਸਰਾ ਜਿਹੜਾ ਸਾਥੀ ਜਿਹੜਾ ਗਿਆ ਹੈਗਾ ਉਹ ਥਰੂ ਕੰਟਰੈਕਟਰ ਸੀਗਾ। ਉਹ ਕੰਟਰੈਕਟਰ ਨੇ, ਮੈਨੂੰ ਉਮੀਦ ਹੈ ਕਿ ਕੰਟਰੈਕਟਰ ਵੀ ਈਐਸਆਈ ਜ਼ਰੂਰ ਲੈਂਦੇ ਨੇ। ਪਰ ਬੜੀ ਮੰਦਭਾਗੀ ਘਟਨਾ ਹੈ, ਗਏ ਹੋਏ ਵਿਅਕਤੀ ਵਾਪਸ ਤੇ ਨਹੀਂ ਆ ਸਕਦੇ, ਪਰ ਜੋ ਵੀ ਆਰਥਿਕ ਮਦਦ ਜਿਸ ਤਰੀਕੇ ਦਾ ਵੀ ਹੈ ਉਹ ਅਸੀਂ ਇੰਡਸਟਰੀ ਦੇ ਜਿਹੜੇ ਮਾਲਕ ਹੈਗੇ ਨੇ ਰੁਪਿੰਦਰ ਸਚਦੇਵਾ ਜੀ, ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਹਰ ਤਰੀਕੇ ਦਾ ਪੂਰਨ ਸਪੋਰਟ ਦਿੱਤੀ ਜਾਵੇ।
ਕੋਈ ਸਰਕਾਰ ਵੱਲੋਂ ਵੀ ਮਦਦ ਦੀ ਬਹੁਤ?
ਦੇਖੋ, ਸਰਕਾਰ ਦੀ ਗੱਲ ਸਰਕਾਰ ਕਰੇਗੀ, ਪਰ ਈਐਸਆਈ ਜਿਹੜੀ ਦੀ ਮਦਦ ਹੈ ਉਹ ਸਰਕਾਰ ਦੀ ਮਦਦ ਹੁੰਦੀ ਹੈ। ਜਿਹੜਾ ਈਐਸਆਈ ਡਿਪਾਰਟਮੈਂਟ ਹੈ ਉਹ ਇਸੀ ਕਰਕੇ ਬਣਾਇਆ ਗਿਆ, ਜਿਹੜਾ ਪੀਐਫ ਡਿਪਾਰਟਮੈਂਟ ਹੈ ਇਸੀ ਕਰਕੇ ਬਣਾਇਆ ਗਿਆ ਕਿ ਜਿਹੜੇ ਵਰਕਰ ਹੈਗੇ ਨੇ, ਜਿਹੜੇ ਉਹਨਾਂ ਦੇ ਅੰਦਰ ਆਉਂਦੇ ਨੇ, ਉਹਨਾਂ ਦਾ ਹਰ ਤਰੀਕੇ ਦੀ ਉਹਨਾਂ ਦੀ ਮਦਦ ਕੀਤੀ ਜਾ ਸਕੇ।
ਇਹ ਮੰਦਭਾਗੀ ਘਟਨਾ ਜਿਹੜੀ ਸਾਡੇ ਸ਼ਹਿਰ 'ਚ ਵਾਪਰੀ ਹੈ, ਇਹ ਕੁਦਰਤੀ ਰੂਪ 'ਚ ਵਾਪਰੀ ਹੈ। ਸੋ ਇਸ ਦੇ ਲਈ ਮੈਂ ਜਿਹੜੇ ਪਰਿਵਾਰਾਂ ਦੇ ਨਾਲ ਇਹ ਹਾਦਸਾ ਵਾਪਰਿਆ ਉਹਨਾਂ ਦੇ ਨਾਲ ਅਫਸੋਸ ਕਰਨ ਦੇ ਲਈ ਔਰ ਜਿਹੜੇ ਸਾਡੇ ਇੰਡਸਟਰੀ ਦੇ ਇਸ ਫੈਕਟਰੀ ਦੇ ਮਾਲਕ ਹੈ ਉਹਨਾਂ ਨੂੰ ਦਿਲਾਸਾ ਦੇਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਅਸੀਂ ਪਹੁੰਚੇ ਸੀ। ਸੋ ਮੈਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਜਿਹੜਾ ਇਹ ਭਾਣਾ ਬਹੁਤ ਵੱਡਾ ਵਾਪਰਿਆ ਤੇ ਅਹ, ਜਿਹੜਾ ਇਹ ਮੰਨਣ ਦਾ ਸਾਨੂੰ ਬਲ ਬਖਸ਼ਣ ਤੇ ਕੁਦਰਤੀ ਰੂਪ 'ਚ ਵਾਪਰਿਆ। ਸੋ ਇਸ ਕਰਕੇ ਪ੍ਰਸ਼ਾਸਨ ਸੁਹਿਰਦ ਹੈ ਤੇ ਮ, ਮੈਂ ਤਾਂ ਇਹੀ ਕਹੂੰਗਾ ਕਿ ਅੱਗੇ ਨੂੰ ਇਹੋ ਜਿਹਾ ਘਟਨਾ ਨਾ ਘਟਣ ਤੇ ਅਹ, ਪ੍ਰਸ਼ਾਸਨ ਤੇ ਸਾਰੇ ਮਿਲ ਕੇ ਜੋ ਜਿਹੜਿਆਂ ਨਾਲ ਇਹ ਵਾਪਰੀ ਹੈ ਉਹਨਾਂ ਨੂੰ ਜੋ ਢੁਕਵਾਂ ਮੁਆਵਜ਼ਾ, ਉਹਦੀ ਵੀ ਗੱਲਬਾਤ ਚੱਲ ਰਹੀ ਹੈ, ਉਹ ਉਹ ਦੇਣ ਦਾ ਸਾਰਾ ਅਹ, ਜਿਹੜਾ ਹੈ ਉਹ ਗੱਲਬਾਤ ਮਾਨਯੋਗ ਐਸਡੀਐਮ ਸਾਹਿਬ ਵੀ ਖੜੇ ਤੇ ਸਾਰਾ ਪ੍ਰਸ਼ਾਸਨ ਇੱਥੇ ਖੜ੍ਹਾ ਹੈ।
ਅੰਦਰ ਗੱਲਬਾਤ ਹੋਈ ਆ ਕਿਸੇ ਨਾਲ, ਕੀ ਲਾਪਰਵਾਹੀ ਕਿਹੜੀ ਸਾਹਮਣੇ ਆਈ ਹੈ, ਕਾਰਨ ਕੀ ਰਿਹਾ?
ਦੇਖੋ, ਜ- ਇਹ ਕੁਦਰਤੀ ਰੂਪ ਚ ਹੋਇਆ। ਮੇਰੇ ਖਿਆਲ ਨਾਲ ਵੀ ਜਿਸ ਤਰ੍ਹਾਂ ਦੱਸ ਰਹੇ ਹੈ ਵੀ ਇਹ ਕੁਦਰਤੀ ਰੂਪ ਚ ਸਿਲੰਡਰ ਫਟਿਆ, ਸਿਲੰਡਰ ਫਟਣ ਕਾਰਨ ਹੀ ਇਹ ਨੁਕਸਾਨ ਹੋਇਆ।